ਹਲਕਾ ਜੈਤੋ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਿਆ ਵੱਡਾ ਝਟਕਾ। ਸ਼੍ਰੋਮਣੀ ਅਕਾਲੀ ਦਲ ਅਤੇ ਮਨਤਾਰ ਸਿੰਘ ਬਰਾੜ ਦੇ ਅਤੀ ਕਰੀਬੀ ਸਾਥੀ ਸੁਰਜੀਤ ਸਿੰਘ ਗੋਲੇਵਾਲੀਆ ਸਾਥੀਆਂ ਸਮੇਤ ਹੋਏ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ। ਜਾਣਕਾਰੀ ਅਨੁਸਾਰ ਹਲਕਾ ਜੈਤੋ ਦੇ ਨਜ਼ਦੀਕੀ ਪੈਂਦੇ ਪਿੰਡ ਦਬੜੀ ਖਾਨਾ ਵਿਖੇ ਅੱਜ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਦੀ ਯੋਗ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਮਨਤਾਰ ਸਿੰਘ ਬਰਾੜ ਦੇ ਅਤੀ ਕਰੀਬੀ ਸਾਥੀ ਮੰਨੇ ਜਾਣ ਵਾਲੇ ਸੁਰਜੀਤ ਸਿੰਘ ਗੋਲੇਵਾਲੀਆ ਨੇ ਅੱਜ ਅਕਾਲੀ ਦਲ ਨੂੰ ਅਲਵਿਦਾ ਆਖ ਕੇ ਹਲਕਾ ਵਿਧਾਇਕ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਮੌਕੇ ਤੇ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਦਾ ਅਤੇ ਨਾਲ ਹੀ ਸੁਰਜੀਤ ਸਿੰਘ ਗੋਲੇਵਾਲੀਆ ਦਾ।
ਸਾਰੀ ਲੀਡਰਸ਼ਿਪ ਵੱਲੋਂ ਮੈਂ ਸਰਪੰਚ ਸਾਹਿਬ ਦਾ ਦੋਨੇ ਬਾਹਾਂ ਖੋਲ ਕੇ ਸਵਾਗਤ ਕਰਦਾ, ਜੀ ਆਇਆਂ ਕਹਿੰਦਾ। ਆਓ ਰਲ ਮਿਲ ਕੇ ਆਪਾਂ ਆਪਦੇ ਪਿੰਡ ਨੂੰ, ਹਲਕੇ ਨੂੰ ਸਵਾਰੀਏ। ਦੇਖੋ, ਜਦੋਂ ਵੀ ਕੋਈ ਸਰਕਾਰ
ਹਾਂਜੀ ਐਮਐਲਏ ਸਾਹਿਬ, ਤੁਸੀਂ ਅੱਜ ਸਾਬਕਾ ਸਰਪੰਚ ਸਾਥੀ ਸਮੇਤ ਆਮ ਆਦਮੀ ਪਾਰਟੀ ਸ਼ਾਮਲ ਕਰਾਇਆ, ਕੀ ਕਹਿਣਾ ਤੁਹਾਡਾ?
ਦੇਖੋ, ਅਹ, ਅਮ- ਅਸੀਂ ਹਮੇਸ਼ਾ ਹੀ ਕਹਿੰਦੇ ਆ, ਜਿਹਨੇ ਆਪਦੇ ਪਿੰਡ ਵਾਸਤੇ, ਹਲਕੇ ਵਾਸਤੇ, ਵਾਰਡ ਵਾਸਤੇ ਆਪਦੇ ਜੋ ਵੀ ਸੇਵਾ ਦਾ ਕੰਮ ਕਰਨਾ, ਉਹਦੇ ਵਾਸਤੇ ਹਮੇਸ਼ਾ ਸਾਡੀਆਂ ਬਾਹਾਂ ਖੁੱਲ੍ਹੀਆਂ। ਸੋ ਸਰਪੰਚ ਸਾਹਿਬ ਨਾਲ ਪਹਿਲਾਂ ਵੀ ਵਿਚਾਰ ਵਟਾਂਦਰਾ ਹੋਇਆ ਤੇ ਅੱਜ ਅਸੀਂ ਬੈਠੇ ਗੱਲ ਹੀ ਕਰ ਰਹੇ ਸੀ ਜਦੋਂ ਅੰਦਰ ਆਏ ਆ, ਤੇ ਉਦੋਂ ਵੀ ਮੈਨੂੰ ਸਰਪੰਚ ਸਾਹਿਬ ਕਹਿੰਦੇ, ਅਸੀਂ ਤਾਂ ਦਿਨੇ ਦਿਨੇ ਪਾਣੀ ਲਾ ਕੇ ਮੁੜੇ ਆਉਂਦੇ, ਹੋਰ ਸਾਨੂੰ ਚਾਹੀਦਾ ਕੀ ਹੈ? ਤੇ ਮਤਲਬ ਇਹ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਮਾਨ ਸਾਹਿਬ ਦੀ ਸੋਚ ਤੋਂ ਪ੍ਰਭਾਵਿਤ ਹੋ ਕੇ ਅੱਜ ਪਾਰਟੀ ਸ਼ਾਮਲ ਹੋਇਆ। ਇਹਨਾਂ ਨੂੰ ਜੀ ਆਇਆਂ ਜਿਹੜਾ ਕਹਿਣਾ ਸੀ।
ਕਿੰਨੇ ਕੁ ਲੋਕ ਇੱਥੇ?
ਤਕਰੀਬਨ ਪੰਦਰਾਂ ਤੋਂ ਵੀਹ ਜਿਹੜੇ ਪਰਿਵਾਰ ਆ, ਉਹ ਇਹਨਾਂ ਨਾਲ ਸ਼ਾਮਲ ਹੋਏ ਨੇ।
ਕਿਹੜੀ ਪਾਰਟੀ?
ਇਹ ਅਕਾਲੀ ਦਲ ਸੀਗੇ ਲੰਮੇ ਸਮੇਂ ਤੋਂ, ਜਦੋਂ ਤੋਂ ਮੈਨੂੰ ਲੱਗਦਾ ਜਨਮ ਹੋਣਾ ਉਦੋਂ ਤੋਂ, ਤੇ ਅੱਜ ਇਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ।
ਹਾਂ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਅੱਛਾ, ਹਾਂ ਹਾਂ।
ਸਰਪੰਚ ਸਾਹਿਬ, ਤੁਸੀਂ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹੋ, ਕਿ- ਕੀ ਕਾਰਨ ਹੈ ਤੁਹਾਡੇ ਆਮ ਆਦਮੀ ਪਾਰਟੀ ਸ਼ਾਮਲ ਹੋਣ ਦਾ?
ਅਸੀਂ ਜੀ ਆਮ ਆਦਮੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅਕਾਲੀ ਅਕਾਲੀ ਦਲ ਛੱਡ ਕੇ ਆਮ ਪਾਰਟੀ ਸ਼ਾਮਲ ਹੋਏ ਹਾਂ। ਬਾਕੀ ਸਾਡੇ ਹਲਕੇ ਦੇ ਐਮਐਲਏ ਬਹੁਤ ਵਧੀਆ ਇਨਸਾਨ ਆ, ਕਿਸੇ ਨਾਲ ਧੱਕਾ ਨਹੀਂ ਕਰਦੇ। ਇਹਨਾਂ ਦੀ ਇਹਨਾਂ ਨੀਤੀਆਂ ਤੋਂ ਵੀ ਪ੍ਰਭਾਵਿਤ ਹੋ ਕੇ ਅਕਾਲੀ ਦਲ ਛੱਡ ਕੇ ਤੇ ਆਮ ਪਾਰਟੀ 'ਚ ਸ਼ਾਮਲ ਹੋਏ ਹਾਂ।
ਕਈ ਵਾਰ ਬੰਦਾ ਸੱਤਾ ਦੇ ਲਾਲਚ ਕਾਰਨ ਪਾਰਟੀ ਜੁਆਇਨ ਕਰਨਾ, ਸੱਤਾ ਦਾ ਲਾਲਚ ਨਾ ਤਾਂ
ਨਹੀਂ ਜੀ, ਉਹ ਕੋਈ ਲਾਲਚ ਨਹੀਂ। ਉਹ ਤਾਂ ਚਾਰ ਸਾਲ ਹੋ ਗਏ ਪਾਰਟੀ ਸਰਕਾਰ ਬਣੀ ਨੂੰ, ਹੁਣ ਤਾਂ ਸਾਲ ਰਹਿ ਗਿਆ।
ਠੀਕ ਹੈ ਸਰ।